ਆ ਗਏ ਤੇ ਸਾਰੇ ਆ ਗਏ।
ਇੰਸਟਾਗ੍ਰਾਮ ਤੇ ਕਿ YouTube ਤੇ? ਠੀਕ ਆ ਯਾਰ, ਇਹ ਹੌਲੀ ਹੌਲੀ ਐਂ ਚੜਾਈ ਹੋ ਜਾਣੀ ਆ ਬਾਈ ਦੀ, ਵਲੌਗਰ ਬਣ ਜਾਣਾ। ਉਹ ਬੁਲਾਈ ਜਾਂਦਾ।
ਹਾਂ।
ਸਾਡੀ ਸਾਡੀ ਵੀਡੀਓ ਤਾਂ ਬਣਾ ਦੇ ਬਈ ਯਾਰ।
ਅਰਸ਼ੂਆ ਨਾਲ ਚਕਾ।
ਕਿੱਥੇ ਲੱਗਣਾ ਬਈ?
ਇੱਥੇ ਹੀ ਲੋਟ ਆਉਣਾ।
ਪੀਣਾ ਪਾਣੀ
ਅੰਦਰ ਲੱਗਣਾ।
ਹੋਰ ਐਵੇਂ ਪਾਣੀ ਵਿੱਚ ਪਾਤਾ, ਬਰਫ ਦੀ ਪਾਣੀ ਹੋਰ ਆ।
ਹਾਂ।
ਬਲੌਗ ਤਾਂ ਕਰਦੇ ਸਾਡੀ ਉਧਰ ਦੀ ਆ। ਮੈਂ ਗਲਾਸ 'ਚ ਪਾਣੀ ਪਾ ਦੂੰਗਾ। ਆਏ ਨਹੀਂ ਯਾਰ, ਬਣੀ ਜਾਂਦੀ ਆ।
ਹੂੰ, ਆ ਕੀ ਹੋ ਗਿਆ?
ਲਾਈ ਮੈਂ ਕਿੰਨੇ ਨੇ ਵੇਖ ਵੇਖਦਾ ਤਾਂ ਕੋਈ ਨਹੀਂ।
ਆ ਖੜ ਤਾਂ ਜਾ। ਕੱਲ ਕੱਲ ਨੂੰ ਲਾਈ ਜਾ ਰੋਲਾ ਨਾ ਕੋਈ ਮਾੜਾ ਜਿਹਾ ਹੋਰ ਚੈਟ ਕਰ ਲਾਂਗੇ।
ਤੇਰੇ ਕਿਹੜੇ ਕਿਹੜੇ
ਮੈਂ ਮੈਂ ਕੱਢ ਲਾਂ।
ਤੇ ਤੂੰ ਕਰ ਤੂੰ ਤੂੰ ਕਰ ਲੈਂਦਾ ਕੰਮ ਇੱਥੇ।
ਹੂੰ। ਇਹ ਗੰਨੇ ਰਸ ਵਾਲਾ,
ਉੱਥੇ ਬਾਬਿਆਂ ਦੇ ਫੜਾ ਦੇ, ਉੱਥੇ ਬਾਬਿਆਂ ਦੇ ਫੜਾ ਦੇ ਤੇ ਜਾਂ ਉੱਥੇ ਫੜਾ ਆਉਂਦਾ ਰਾਹ ਚ ਹਨਾ।
ਇਹ ਗੰਨੇ ਰਸ ਵਾਲਾ।
ਹਾਂ, ਜਾਂ ਉਹਨਾਂ ਨੂੰ ਫੜਾ ਆਉਂਦਾ, ਪਰ ਇੱਥੇ ਚਲੋ ਅਗਲਾ ਨਾ ਗੁਰਦੁਆਰੇ ਦੇ ਦਾਂਗੇ। ਹੈਂ।
ਜੂਸ ਪੀਏ ਬਾਈ ਜੀ, ਜੂਸ।
ਸਾਡੀ ਬਣਾ ਲਾ ਮਾੜੀ, ਸਾਡੀ ਤਾਂ ਬਣਾ ਲਾ।
ਕੱਲ ਪਾਤੀ ਸੀ ਮੈਂ, ਤੇਰੀ ਬਣਾ ਲਈ ਸੀ ਮੈਂ, ਪਾਤੀ ਸੀ ਕੱਲ ਵਿੱਚ।
ਪਾਣੀ ਸੀ ਸਹੀ ਬਹਿ ਜਾਂਦੀ ਫਿਰ।
ਕੱਲ ਮੈਂ ਪਾਤੀ ਸੀ ਤੜਕੇ ਪਾਈ ਉੱਠ ਕੇ ਸੁਬਾ।
ਇਹ ਇਹ ਤੋਂ ਮੈਂ ਕਰ ਦੂੰ ਸਬਸਕ੍ਰਾਈਬ ਤੇਰਾ ਚੈਨਲ।
ਕਰੋ ਉੱਗੋਂ।
ਬਾਦਾ ਜੂਸ ਪੀਆ ਜੀ, ਬਾਦਾ ਜੂਸ ਪੀਆ।
ਫੜ ਵੀਰੇ
ਕੋਈ ਕੋਈ ਚਲਾ।
ਉਹ ਵੀ ਚੱਕ ਲਿਓ।
ਸਾਡਾ ਵੀਰ ਹੈ।
ਇਹ ਬਰਫ ਦਾ ਹੈ ਨੀ ਗੀ, ਅੱਗ ਲੱਗਿਆ ਪਿਆ ਜੂਸ ਤਾਂ।
ਕੋਈ ਵੇਂਦਾ ਨਹੀਂ।
ਉਹ ਬਰਫੀ ਗਏ, ਉਹ ਬਰਫ ਲਿਆ ਤੱਤਾ ਪਿਆ ਦਾ ਜਮਾ।
ਅੱਠ ਸੌ। ਯਾਰ ਗੀਤੀ ਐ ਮਾਰੀ ਜਾਂਦਾ ਯਾਰ ਉਹ। ਅੱਛਾ ਹਾਂ ਇਹ ਭੇਜਣਾ। ਐਂ ਚੱਲ ਕੱਲੇ ਤੇਰਾ ਮੋਬਾਈਲ ਕਿੱਥੇ ਆ?
ਹੈਂ? ਮੇਰੇ ਕੋਲੇ ਆ।
ਨਹੀਂ ਬਣਾ।
ਪਾ ਯਾਰ ਅਰਚੀ ਯਾਰ ਬਈ ਮੋਬਾਈਲ।
ਬਲੌਗਿੰਗ ਸ਼ੁਰੂ ਹੋ ਰਹੀ ਹੈ।
ਇਹਨਾਂ ਨਾਲ ਯਾਰ।
ਹੁਣ ਬਾਈਆਂ
ਮੋਟਾ ਨੂੰ ਕਹਿੰਦਾ ਕੱਲ ਕਹਿੰਦਾ ਸੀ ਬੀਰ ਫਾਰਮਿੰਗ।
ਜੱਗੀ ਦੀ ਬੋਤਲ ਭਰ, ਬੋਤਲ ਲਿਆ ਫੜਾ।
ਭਾਦੇ ਭਾਦੇ ਕੁਛ ਲੈ ਆਈ।
ਹਾਂ। ਜੱਗੀ ਨੂਨ ਪਾ ਲਈ, ਨੂਨ ਥੋੜਾ ਜਿਹਾ, ਇੱਕ ਗਲਾਸ ਹੋਰ।
ਜੀਵਨ ਨੂੰ ਕੋਈ ਪਲੇਟ ਖਾਲੀ ਕਰਕੇ ਆ, ਪਲੇਟ ਖਾਲੀ ਕਰਕੇ ਆ।
ਬੋਲਿਆ ਵੀ ਕਰ ਕੁਛ।
ਇਹ ਇੱਕ ਮਿੰਟ ਲੇਟ ਚੱਲਦਾ।
ਲੇਟ ਲੇਟ ਚੜਦਾ।
ਠੀਕ ਹੈ।
ਨਹੀਂ, ਸਿਸਟਮ ਬਾਹਰ ਦਾ ਹੀ ਹੈ ਬਈ ਇਹ।
ਓਏ।
ਹੈਂ?
ਠੰਡੇ ਕੇ ਗਲਾਸ ਜੇ ਬੰਦਾ ਜੂਸ ਪੈ ਗਿਆ, ਇੱਕ ਗਲਾਸ ਵੀ ਗਿਆ ਧੀਰੀ ਦੋ ਪੀ ਗਿਆ।
ਕੇ ਦਾ ਡਾਕਟਰ ਨਾ ਪੀ ਕੇ।
ਜਿਵੇਂ ਜਿਵੇਂ ਮਗਲਾ ਸੱਤੀ ਜਾਂਦਾ ਉਵੇਂ ਉਵੇਂ ਪਾਈ ਜਾਂਦਾ।
ਹੌਲੀ ਹੌਲੀ।
ਇਹ ਤਾਂ ਨਾ ਵਾ ਮੈਂ
ਮੈਂ
ਠੀਕ ਆ ਮੇਰਾ ਬਾਈ, ਲੈ ਜਾ ਦੇ। ਅੱਗੇ ਜੀਰੇ ਚ ਨਾਲੇ ਮੋੜ ਤੇ ਜਾਂਦੇ ਜਾਂਦੇ ਤਾਂ
ਪਈ ਜਾਂਦੇ ਇਹਨਾਂ ਦੇ ਜੂਸ ਕੱਢਣਾ।
ਆ ਲਾਈਵ ਹੋਇਆ ਬੈਠਾ।
ਜੂਸ ਛੱਕ ਕੇ ਮਾਤਾ, ਜੂਸ ਛੱਕ ਕੇ, ਵਾਹਿਗੁਰੂ ਜੂਸ ਪੀ, ਜੂਸ ਵਾਹਿਗੁਰੂ ਜੂਸ।
ਕਾਫੇ ਹੋਇਆ ਬੈਠਾ ਲਾਈਵ। ਕਿੰਨੇ ਜਾਣੇ ਜੁੜ ਗਏ ਤੇਰੇ ਨਾਲ?
ਸਾਡੇ ਸੇ- ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ ਬਰਾੜ।
ਜਾ- ਜਾਣੇ ਕਿੰਨੇ ਜੁੜਿਆ ਤੈਨੂੰ? ਜਾਣੇ ਵਿਖਾਈ ਤੇਰੇ ਨਾਲ।
ਇਹ ਵਧੀ ਘਟੀ ਜਾਂਦੇ ਰਹਿੰਦੇ ਆ, ਇਹ ਵਧੀ ਘਟੀ ਜਾਂਦੇ ਰਹਿੰਦੇ ਆ।
ਅੱਛਾ, ਲੱਖਾਂ ਕਰੋੜਾਂ ਦੀ ਹੋਈ।
ਇਹ ਲੱਖਾਂ ਕਰੋੜਾਂ ਦੇ ਵੀ ਹੁੰਦੇ ਆ। ਇਹ ਸੌਰਵ ਜੋਸ਼ੀ ਨਾਲ ਵੀ ਟੱਪਿਆ ਪਿਆ ਬਲੌਗਰ, ਇਹ ਖਾਣਾ ਨਹੀਂ
ਇੱਧਰ ਵੀ ਹੋਇਆ ਪਿਆ ਇੱਕ ਤੇ ਵੇਖੀ ਜਾਂਦਾ ਤੇ
ਇੱਧਰ ਦੇਖਦੇ
ਆਪ ਹੀ ਵਿਊ ਕਰੀ ਜਾਂਦਾ, ਇੱਕ ਫੋਨ ਤੇ ਵੇਖੀ ਜਾਂਦਾ।
ਨਹੀਂ ਉਹਨਾਂ ਨੇ ਯਾਰ।
ਜਾ ਆ ਗਈ ਓਏ, ਬਣ ਲਿਆ।
ਆ ਗਿਆ ਸੀ ਵਿਊ ਤੇਰਾ ਤਾਂ। ਤੂੰ ਹੀ ਵਿਊ ਵੇਖ।
ਉਹ ਨਹੀਂ ਲਾਈ ਜਾਂਦਾ।
ਬਹੁਤ ਤਗੜਾ ਆਪ ਹੀ ਆਪ ਹੀ ਵੇਖ ਵੇਖੀ ਜਾਂਦਾ। ਸਹੀ ਆ।
ਉਹ ਚੈੱਕ ਕੀਤਾ ਤੇ ਸਹੀ ਚੱਲਦਾ ਪਿਆ।
ਏਦਾਂ ਚੱਲ ਜਾਣਗੇ ਨਾ।
ਮੈਂ ਇਹਨੂੰ ਕਿਹਾ ਬੋਲਿਆ ਵੀ ਕਰ ਯਾਰ ਨਾਲ।
ਉਹੀ ਤਾਂ ਗੱਲ ਆ ਯਾਰ, ਇਹ ਕਰ ਨਾਲ ਉਹ ਵੀ ਰਿਕਾਰਡਿੰਗ ਕਰਿਆ
ਚੈੱਕ ਕੀਤਾ ਸਹੀ ਚੱਲਦਾ ਪਿਆ।
ਗੋਲਾ ਵਿਖਾ ਦੂੰ, ਗੋਲਾ ਵਿਖਾ ਚੱਜ ਨਾਲ।
ਕਰ ਮੇਰਾ। ਕੀਰਾ ਕੀਰਾ
ਹਾਂ, ਕੀਰਾ ਦਿਖਾ ਦਾ, ਕੀਰਾ ਦਿਖਾਈਏ ਕਿਤੇ ਆਪਾਂ ਨੂੰ ਲੈਣਾ ਨੇ ਕੀਰਾ ਵੀ ਲੁੱਟ ਵੀ ਲੁੱਟ।
ਕਿਆ
ਠੀਕ ਆ ਜੀ।
ਤੂੰ ਵੀ ਜੱਗ ਭਰ ਲਿਆ ਕਰ ਇਹਦਾ।
ਜੇਬ ਚ ਪਾ
ਹੈਂ?
ਜੇਬ ਚ ਪਾ, ਜੇਬ ਚ ਸਹੀ ਚੱਲੂਗਾ, ਜੇਬ ਚ ਜਮਾਂ ਸਹੀ।
ਉਹ ਆਹ ਲੱਗ ਗਿਆ, ਟੱਚ ਹੋ ਜਾਂਦਾ।
ਉਹ ਕਰਕੇ ਤਾਂ ਵੇਖ।
ਉਹ ਟੱਚ ਨਾ ਮੈਂ ਪਾਇਆ ਸੀ
ਉਰਾ ਕਰ ਮੇਰੇ ਜੇ ਨਹੀਂ ਟੱਚ ਹੁੰਦਾ ਯਾਰ, ਐਂ ਕਿਵੇਂ
ਤੇ ਇਧਰਲੇ ਪਾਸੇ ਨਾਲ ਪੇਜ ਪਾਲਾ ਕਾਪੀ ਦਾ, ਕੋਈ ਚੌੜ ਨਹੀਂ।
ਸੰਗ ਦਾ।
ਮੈਂ ਬਣਾ ਲੈਣਾ, ਤੂੰ ਕਾਹਤੋਂ ਕਸ਼ਟ ਕਰਦਾ?
ਆ ਲੈ ਲਈ ਫਿਰ,
ਸਾਰਿਆਂ ਦੀ ਬਣਾ ਲਿਆ ਹੁਣ ਜਾ ਕੇ।
ਜਿਵੇਂ ਮਰਜ਼ੀ ਲਈ ਫਿਰ, ਜਿੱਥੇ ਮਰਜ਼ੀ ਲਈ ਫਿਰ,
ਜਿੱਧਰ ਮਰਜ਼ੀ ਲਾਈਵ ਹੋਇਆ ਫਿਰ।
ਜਿੱਥੇ ਮਰਜ਼ੀ ਇੱਕ ਲਾਈ ਹੋਈ ਸੀ ਇਹ।
ਫੇਸਬੁੱਕ ਤੇ ਕਰ ਫੇਸਬੁੱਕ ਤੇ।
ਬੋਲੇ ਤੇ ਵੀ ਮੈਂ ਤੇ
ਆਪਾਂ ਸਾਰਿਆਂ ਦੀ ਬਣਾਵਾਂਗੇ, ਡਰਦਾ ਕਾਹਤੋਂ ਆ?
ਆ ਮੇਰੇ ਤੇ ਯਾਰ ਸਾਈਕ ਦੀ ਮੈਂ
ਸੇਵਾਦਾਰਾਂ ਦੀ ਤਾਂ ਯਾਰ ਜ਼ਰੂਰ ਬਣਾ ਹੀ ਕਰਾ।
ਇੱਧਰ ਇੱਧਰ ਰਹਿ ਗਏ ਸੇਵਾ।
ਠੀਕ ਆ। ਮਤੀਰੇ ਦੇ ਕੇ ਆਓ ਇੱਕ ਇੱਕ। ਓਏ ਇੱਕ ਇੱਕ ਮਤੀਰਾ ਦੇ ਦੇ ਯਾਰ।
ਉਹ ਟੱਲੀ ਜੂਪਾ ਓਏ ਜੂਪਾ ਦੇ ਯਾਰ।
ਦੰਦੇ ਹੀ ਨਹੀਂ ਮਤੀਰੇ ਗਿਆ। ਉਹ ਗਿਆ ਯਾਰ ਕਾਲਾ ਹੁਣ ਯਾਰ।
ਓ ਜਾ ਬੱਚਾ ਨੇ ਭੱਜ ਕੇ।
ਮਤੀਰੇ ਵੱਲ ਲੈ ਕੇ ਗਿਆ ਸੀ, ਉਹ ਘਰੇ ਆਉਂਦਾ ਹੁੰਦਾ ਇਹ ਉੱਥੇ ਖੜੇ ਨਹੀਂ ਜਾਂਦਾ ਉਹਨਾਂ ਨੂੰ ਮੈਂ ਭੇਜਿਆ। ਹੋਰ ਲੈ ਕੇ ਜਾ, ਹੋਰ ਲੈ ਜਾ।
ਆਈ ਜਾਂਦੀ ਆ ਸਾਡੇ ਸਾਰਿਆਂ ਦੀ ਬਈ।
ਆਵਾਜ਼ ਸੇਵਕਾ ਆ ਚ ਪਾਈ।
ਤੇਰੀ ਸਮਾਈਲ ਜਾ ਸਮਾਈਲ ਲਾਈਵ ਕਰੀ ਬੈਠਾ ਇੰਸਟਾ ਤੇ। ਕਿੱਧਰ ਗਿਆ ਓਏ?
ਇਹਦੀ ਗੱਡੀ ਦੀ
ਇਧਰ ਮੇਰੇ ਵੀਰੋ ਪੂਰਾ ਜ਼ੋਰ ਲੱਗਿਆ ਪਿਆ।
ਲੱਗਦਾ ਨਹੀਂ ਗੰਨਾ ਰੱਖਿਆ ਜਾਂਦਾ।
ਇਧਰ ਇਧਰ ਓਏ।
ਆਏ ਓਏ, ਆ ਤੇ ਗੱਡੀ ਤੇ ਕੋਈ ਦਾ ਟਰੈਕਟਰ ਦਾ ਬਾਏ ਬਦਲ ਬਾਬਾ ਬਾਬੇ ਦੀ ਜਾਵੀ
ਗਾਇਸ ਗਾਇਸ ਸੇਵਾਦਾਰ ਹੈ ਓਏ। ਅਰਜੂ ਲਾਈਵ ਹੋਇਆ ਫਿਰਦਾ ਇੰਸਟਾ ਤੇ। ਉਹ ਹੋਇਆ ਫਿਰਦਾ ਅਰਸ਼ੂ ਉਹਦੇ ਹੀ ਆ।
ਜੋਬਨ ਕਰੀ ਜਾਂਦਾ।
ਉਹ ਕੱਟਿਆ ਕਿੱਥੋਂ ਜਾਊ ਯਾਰ, ਲਾਈਵ ਆ, ਕੱਟੀ ਯਾਰ। ਪੰਗਾ ਹੀ ਪਾ ਲਿਆ ਮੈਂ ਤਾਂ, ਪੰਗਾ ਹੀ
ਕੱਟੀ ਨਾ ਤੂੰ,
ਉੱਚੀ ਬੋਲੀ ਆਇਆ ਕਦੋਂ ਬੋਲੀ ਨਾਲ ਸੁਣੀ ਜਾਂਦਾ ਕਿੰਨੇ
ਪਾ ਲਿਆ ਫੋਨ।
ਕੱਟੀ
ਜਣੇ?
ਉਹ ਬੰਦ ਆ ਮਾਈਕ।
ਨਾ।
ਹਾਂ, ਕਾਟਾ ਨਹੀਂ ਆਈ ਜਾਂਦਾ ਤਾਂ।
ਛੇ ਜਣੇ ਵੇਖੀ ਜਾਂਦੇ ਆ, ਕਿਹੜੇ ਕਿਹੜੇ ਵੇਖੀ ਜਾਂਦੇ ਆ?
ਆਈ ਜਾਂਦਾ।
ਮੈਂ ਪੰਗਾ ਹੀ ਪਾ ਲਿਆ ਭਰਾ ਫੋਨ ਫੜ ਕੇ।
ਖੋਲਦੇ ਤਾਂ ਨਹੀਂ ਦੋਵਾਂ। ਦੇਖੀ ਮੇਰੇ ਮੇਰੇ ਮੈਂ ਮੇਰੇ ਫੋਨ ਲੈ ਕੇ ਮੇਰੇ ਵਾਲੇ ਤੇ ਲਿਖਤਾ, ਹੈਲੋ ਅਰਸ਼ ਮੱਲਣ, ਸ਼ੇਅਰ this link.
ਓਏ ਕਿਹੜਾ?
ਬੜਾ ਠੀਕ ਆ, ਮੇਰੇ ਫੋਨ ਲੈ
ਇਧਰ ਲਾ ਕੇ ਇਧਰ ਵੇਖੀ ਜਾਵੇ ਕਿਵੇਂ ਆਈ ਜਾਂਦੀ ਲੈ।
ਕਮਾਲ।